ਜਿਹੜੀ ਮੈਂ ਗੱਲ ਕਹਿਣ ਲੱਗਾ ਧਿਆਨ ਨਾਲ ਸੁਣਿਓ। ਅੱਜ ਸਾਡੇ ਵਿੱਚ ਵੰਡੀਆਂ ਪਾਈਆਂ ਜਾ ਰਹੀਆਂ, ਗੁਰੂ ਪਿਤਾ ਦੇ ਪੁੱਤਰਾਂ ਦੇ ਉੱਤੇ ਵੀ ਉਂਗਲੀਆਂ ਚੱਕੀਆਂ ਜਾ ਰਹੀਆਂ, ਗੁਰੂ ਪਿਤਾ ਦੇ ਪੁੱਤਰਾਂ ਦੇ ਉੱਤੇ ਵੀ। ਉਹਨਾਂ ਕਹਿਣਾ ਨਹੀਂ ਮੰਨਿਆ ਜੀ, ਉਹਨਾਂ ਆਹ ਨਹੀਂ ਕੀਤੀ। ਜਿਹੜੇ ਇਹ ਗੱਲ ਕਹਿੰਦੇ ਹੁੰਦੇ ਨਾ ਆਣ ਕੇ ਕਿ ਉਹਨਾਂ ਕਹਿਣਾ ਨਹੀਂ ਮੰਨਿਆ, ਉਹਨਾਂ ਨੂੰ ਪਹਿਲਾਂ ਇੱਕ ਵਾਰੀ ਬਾਹਰ ਜਾ ਕੇ ਗੱਡੀ ਕੋਲ ਜਾ ਕੇ ਪੁੱਛਿਆ ਕਰੋ ਵੀ ਤੇਰਾ ਪੁੱਤ ਤੇਰੇ ਕਹਿਣ ਤੇ ਮੋਬਾਈਲ ਛੱਡਦਾ? ਤੇਰੀ ਧੀ ਤੇਰੇ ਕਹਿਣ ਤੇ ਮੋਬਾਈਲ ਛੱਡਦੀ ਆ? ਤੇਰੇ ਆਪਣੇ ਤਾਂ ਮੋਬਾਈਲ ਛੱਡਣ ਨੂੰ ਤਿਆਰ ਨਹੀਂ ਤੇ ਦੂਜਿਆਂ ਦੇ ਉੱਤੇ ਤੂੰ ਉਂਗਲੀਆਂ ਚੱਕੀ ਜਾਂਦਾ। ਹੁਣ ਮੈਂ ਤੁਹਾਡੇ ਤੋਂ ਇੱਕ ਜਵਾਬ ਲੈਣਾ, ਮੇਰਾ ਥੋੜਾ ਜਿਹਾ ਪ੍ਰਚਾਰ ਇਵੇਂ ਦਾ ਹੁੰਦਾ ਜੀ ਕਿ ਤੁਸੀਂ ਨਾਲ ਨਾਲ ਹੁੰਗਾਰਾ ਭਰੋਗੇ ਤੇ ਮੈਂ ਬਾਤਾਂ ਪਾਵਾਂਗਾ। ਸੁਲਤਾਨਪੁਰ ਦੀ ਧਰਤੀ ਹੈ, ਉਹ ਸਾਡੇ ਭਾਰਤ ਦਾ ਨਨਕਾਣਾ ਸਾਹਿਬ ਹੈ ਸੁਲਤਾਨਪੁਰ, ਜਿੱਥੇ ਆਪਾਂ ਬਾਬੇ ਦਾ 550 ਸਾਲਾ ਮਨਾਇਆ। ਪੱਕੀ ਗੱਲ ਹੈ ਨਾ ਜੀ? ਹੁਣ ਤੁਸੀਂ ਬੋਲ ਕੇ ਦੱਸਿਓ ਕਿ ਬਾਬੇ ਸ਼੍ਰੀ ਚੰਦ ਦਾ ਜਨਮ ਹੈ ਸੁਲਤਾਨਪੁਰ ਦੀ ਧਰਤੀ ਦਾ, ਸੱਚਾਈ ਹੈ ਨਾ ਜੀ? ਤੇ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਗੁਰੂ ਨਾਨਕ ਸਾਹਿਬ ਦੀ ਭੈਣ ਬੇਬੇ ਨਾਨਕੀ ਵਿਆਹੀ ਹੋਈ ਹੈ, ਇਹ ਵੀ ਗੱਲ ਪੱਕੀ ਹੈ। ਤੇ ਰਿਸ਼ਤੇ ਵਿੱਚੋਂ ਬੇਬੇ ਨਾਨਕੀ ਬਾਬੇ ਸ਼੍ਰੀ ਚੰਦ ਦੀ ਕੀ ਲੱਗੀ? ਉੱਚੀ ਬੋਲੋ ਜੇ ਪਤਾ ਤਾਂ। ਭੂਆ। ਇੱਕ ਵਾਰੀ ਸੰਗਤ ਜੀ ਉੱਚੀ ਬੋਲੋ, ਕੀ ਲੱਗੀ? ਭੂਆ। ਹੁਣ ਸੁਣਿਓ ਧਿਆਨ ਨਾਲ, ਕਈ ਮੇਰੀਆਂ ਭੈਣਾਂ ਬੈਠੀਆਂ, ਕਿਸੇ ਦੀਆਂ ਭੂਆ ਲੱਗਦੀਆਂ, ਕਿਸੇ ਦੀਆਂ ਮਾਸੀਆਂ ਲੱਗਦੀਆਂ। ਮੰਨ ਲਓ ਕਿਸੇ ਭੂਆ ਦੇ ਭਤੀਜੇ ਨੂੰ ਕੋਈ ਬੰਦਾ ਉੱਚਾ ਨੀਵਾਂ ਬੋਲੇ ਤੇ ਉਹਦੇ ਭਤੀਜੇ ਨੂੰ ਉੱਚਾ ਨੀਵਾਂ ਬੋਲ ਕੇ, ਭਰੇ ਬੁਰੇ ਬੋਲ ਬੋਲ ਕੇ, ਤੇ ਕੀ ਉਹ ਭੂਆ ਉਸ ਬੰਦੇ ਨੂੰ ਆਪਣੇ ਘਰ ਵੜਨ ਦਊਗੀ? ਇਹ ਸਵਾਲ ਹੈ ਇੱਕ ਕਿ ਜੇ ਕੋਈ ਕਿਸੇ ਭੂਆ ਦੇ ਭਤੀਜੇ ਨੂੰ ਕੋਈ ਬੰਦਾ ਮਾੜਾ ਚੰਗਾ ਬੋਲ ਬੋਲੇ ਤਾਂ ਉਹ ਉਹਦੇ ਭਤੀਜੇ ਨੂੰ ਮਾੜੇ ਬੋਲ ਬੋਲ ਕੇ ਕਹੇ ਬੇਬੇ ਨਾਨਕੀ ਨੂੰ ਕਿ ਮੈਂ ਤੇਰੇ ਘਰ, ਭੂਆ ਵੜਨ ਦਊਗੀ ਘਰ? ਤਾਂ ਜਿਹੜੇ ਅੱਜ ਬਾਬਾ ਸ਼੍ਰੀ ਚੰਦ ਜੀ ਦਾ ਵਿਰੋਧ ਕਰਦੇ ਨੇ, ਉਹਨਾਂ ਨੂੰ ਤਾਂ ਸੁਲਤਾਨਪੁਰ ਦੀ ਧਰਤੀ ਤੇ ਜਾਣ ਦਾ ਹੱਕ ਹੀ ਕੋਈ ਨਹੀਂ। ਫਿਰ ਇਹ ਸੱਚਾਈ ਹੈ, ਉਹਨਾਂ ਨੂੰ ਜਾਣ ਦਾ ਹੱਕ ਹੀ ਕੋਈ ਨਹੀਂ ਹੈ। ਮੈਂ ਕਹਿੰਦਾ ਕਿ ਕਿਤੇ ਆਪਣੀ ਸਮਝ ਵਰਤੋ। ਪਤਾ ਕਿਹੜੀ ਗੱਲ ਦੀ ਜੀ? ਕਿਸੇ ਸ਼ਾਹੂਕਾਰ ਤੋਂ ਤੁਸੀਂ ਪੈਸੇ ਲਏ ਉਧਾਰੇ, ਆੜ੍ਹਤੀਏ ਤੋਂ ਪੈਸੇ ਲਏ ਆ ਉਧਾਰੇ, ਤੇ ਆੜ੍ਹਤੀਏ ਦਾ ਪੁੱਤ ਕਿਤੇ ਨਸ਼ਾ ਪੱਤਾ ਕਰਦਾ ਹੋਵੇ ਤਾਂ ਮਾਫ ਕਰਿਓ, ਕਿਤੇ ਗਲੀ ਦੇ ਵਿੱਚ ਡਿੱਗਿਆ ਮਿਲ ਜਾਵੇ ਨਾ, ਤੇ ਤੁਸੀਂ ਉਹਨੂੰ ਦੇਵੋ ਅਕਲਾਂ, ਉਹਨੂੰ ਬੋਲੋ ਮੰਦਾ ਚੰਗਾ, ਤੇ ਉਹ ਪਤਾ ਕੀ ਕਹੂਗਾ? ਉਹ ਕਹਿੰਦਾ ਜਾ ਓਏ, ਖਾਨਾ ਤਾਂ ਮੇਰੇ ਪਿਓ ਦਾ ਹੀ ਹੈ।
ਗੁਰੂ ਨਾਨਕ ਦੇ ਮਹਿਖਾਨੇ ਚੋਂ ਕੋਈ ਘੁੱਟ ਪੀਏ ਤੇ ਕੋਈ ਜਾਮ ਪੀਏ।
ਵਾਹ ਵਾਹ, ਬਹੁਤ ਅੱਛਾ।
ਮਹਿਖਾਨਾ ਹਰਦਮ ਖੁੱਲਾ ਹੈ।
ਕੀ ਬਾਤ।
ਮਹਿਖਾਨਾ ਹਰਦਮ ਖੁੱਲਾ ਹੈ, ਕੋਈ ਸੁਬਹ ਪੀਏ ਤੇ ਕੋਈ ਸ਼ਾਮ ਪੀਏ।
ਤੁਸੀਂ ਕਿਹੜੀ ਕਿਹੜੀ ਗੱਲ ਤੋਂ ਮੁਨਕਰ ਹੋਵੋਗੇ? ਗੁਰੂ ਨਾਨਕ ਦੀ ਗੋਦ ਵਿੱਚ ਬਹਿਣਾ। ਕਿਉਂ ਜੀ? ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਸ਼੍ਰੀ ਗੁਰੂ, ਉੱਚੀ ਬੋਲੋ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ। ਤੇ ਇਹਦਾ ਮਤਲਬ ਗੁਰੂ ਨਾਨਕ ਦੇਵ ਮਹਾਰਾਜ ਜੀ ਹਾਜ਼ਰ ਨਾਜ਼ਰ ਨੇ। ਤੇ ਗੁਰੂ ਨਾਨਕ ਦੀ ਗੋਦ ਵਿੱਚ ਬਹਿ ਕੇ ਜਾਂ ਖੜ ਕੇ ਪ੍ਰਚਾਰ ਕਰਨਾ ਤੇ ਗੁਰੂ ਨਾਨਕ ਦੀ ਗੋਦ ਵਿੱਚ ਹੀ ਬਹਿ ਕੇ ਉਹਦੀ ਔਲਾਦ ਦੇ ਉੱਤੇ ਉਂਗਲੀਆਂ ਚੱਕਣੀਆਂ, ਇਹ ਸੋਭਾ ਦਿੰਦੀਆਂ ਸਿੱਖ ਨੂੰ? ਤੁਸੀਂ ਕਿਹੜੀ ਕਿਹੜੀ ਗੱਲ ਤੋਂ ਮੁਨਕਰ ਹੋਵੋਗੇ? ਜਿਸ ਦਿਨ ਬਾਠ ਨਗਰ ਦੇ ਵਿੱਚ ਬਾਬਾ ਸ਼੍ਰੀ ਚੰਦ ਜੀ ਬੈਠੇ ਨੇ ਨਾ ਜੀ, ਤਾਂ ਛੇਵੇਂ ਪਾਤਸ਼ਾਹ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਸੀ, ਦਰਸ਼ਨ ਦਿਦਾਰੇ ਕਰਨ ਵਾਸਤੇ। ਤੇ ਜਦੋਂ ਦਰਸ਼ਨ ਦਿਦਾਰੇ ਕਰਨ ਵਾਸਤੇ ਗਏ ਨਾ, ਪੰਜ ਪੁੱਤ ਸੀ ਤੇ ਸਭ ਤੋਂ ਵੱਡਾ ਸੀ ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ। ਤੁਸੀਂ ਤਾਂ ਕੋਈ 100 ਰੁਪਈਆ ਰੱਖ ਕੇ ਮੱਥਾ ਟੇਕਦੇ ਹੋ, ਕੋਈ 500 ਰੱਖ ਕੇ ਟੇਕਦਾ, ਕੋਈ 11,000 ਰੱਖ ਕੇ ਟੇਕਦਾ, ਕੋਈ ਲੱਖ ਰੱਖ ਕੇ ਟੇਕਦਾ। ਪਰ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣਾ ਜੇਠਾ ਪੁੱਤ ਬਾਬਾ ਗੁਰਦਿੱਤਾ ਬਾਬਾ ਸ਼੍ਰੀ ਚੰਦ ਜੀ ਦੇ ਚਰਨਾਂ 'ਚ ਰੱਖ ਕੇ ਮੱਥਾ ਟੇਕਿਆ ਸੀ। ਇਹ ਭੇਟਾ ਸੀ ਉਹਨਾਂ ਦੀ। ਫਿਰ ਵਰ ਮਿਲਿਆ ਸੀ, ਧੰਨ ਬਾਬਾ ਗੁਰਦਿੱਤਾ, ਦੀਨ ਦੁਨੀ ਦਾ ਟਿੱਕਾ, ਜੋ ਵਰ ਮੰਗਿਆ ਸੋ ਵਰ ਦਿੱਤਾ।
ਸੋ ਵਰ ਦਿੱਤਾ,
ਬਾਬਾ ਸ਼੍ਰੀ ਚੰਦ ਜੀ ਦੀ ਕਮਾਈ ਨੂੰ ਮੁੱਖ ਰੱਖ ਕੇ ਫਿਰ ਕਹਿ ਦਿਓ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ ਜੀ।
ਉਹ ਗੁਰੂ ਪਿਤਾ ਦੇ ਪੁੱਤ ਨੇ, ਮੈਂ ਮੁਨਕਰ ਨਹੀਂ ਹੋ ਸਕਦਾ ਕਿਉਂਕਿ ਮੈਂ ਉਹਨਾਂ ਦੇ ਪਿਓ ਦਾ ਨਾਮ ਵੰਡ ਕੇ ਢਿੱਡ ਪਾਲ ਰਿਹਾ ਹਾਂ, ਆਪਣਾ ਪਰਿਵਾਰ ਪਾਲ ਰਿਹਾ ਹਾਂ। ਤੁਹਾਡਾ ਬਹੁਤ ਬਹੁਤ ਧੰਨਵਾਦ।